ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਨਵੇਂ ਸਾਲ ਦੀ ਸ਼ੁਰੂਆਤ ਹੈ ਤੇ ਆਪਾਂ ਇੱਕ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾਉਣੇ ਆ ਤੇ ਨਾਲੇ ਆਪਾਂ ਦੋ ਚਾਰ ਗੱਲਾਂ ਕਰਦੇ ਹਾਂ। ਸਿਆਣੇ ਕਹਿੰਦੇ ਆ ਨਾ ਵੀ ਨਾਲੇ ਗੱਲਾਂ ਨਾਲੇ ਗੀਤ, ਦੋਵੇਂ ਚੀਜ਼ਾਂ ਹੀ ਹੋਣ ਤਾਂ ਬਹੁਤ ਵਧੀਆ ਮਜ਼ਾ ਆਉਂਦਾ ਹੈ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਉਣੀ ਹਾਂ ਵੀ ਇੱਕ ਬੀਬੀ ਦਾ ਪੁੱਤਰ ਸੀ ਤੇ ਉਹ ਗੁੜ ਬਹੁਤ ਖਾਂਦਾ ਸੀ, ਕਿਉਂਕਿ ਆਦਤ ਬਣ ਜਾਂਦੀ ਹੈ ਬੰਦੇ ਨੂੰ, ਤੇ ਉਹਨੂੰ ਵੀ ਆਦਤ ਬਣੀ ਹੋਈ ਸੀ। ਪਰ ਮਾਂ ਜਿਹੜੀ ਸੀ, ਉਹਨੂੰ ਉਹਦਾ ਫਿਕਰ ਸੀ ਵੀ ਮੇਰਾ ਪੁੱਤ ਇੱਕੋ ਚੀਜ਼ ਕਿਉਂ ਜ਼ਿਆਦਾ ਖਾਂਦਾ ਹੈ। ਤੇ ਉਹ ਇੱਕ ਦਿਨ ਆਪਦੇ ਪੁੱਤ ਨੂੰ ਕਹਿੰਦੀ ਆ ਵੀ ਚੱਲ ਪੁੱਤ, ਆਪਾਂ ਨਾ ਇੱਕ ਬਾਬਾ ਜੀ ਆ ਤੇ ਉਹਦੇ ਕੋਲੇ ਚੱਲਦੇ ਹਾਂ। ਜਦੋਂ ਉਸ ਬਾਬਾ ਜੀ ਕੋਲੇ ਜਾਂਦੇ ਹਨ ਤੇ ਉਹ ਬਾਬਾ ਜੀ ਨੂੰ ਕਹਿੰਦੀ ਹੈ ਵੀ ਬਾਬਾ ਜੀ, ਮੇਰਾ ਪੁੱਤਰ ਜਿਹੜਾ ਹੈ ਇਹ ਗੁੜ ਬਹੁਤ ਖਾਂਦਾ ਹੈ, ਤੁਸੀਂ ਇਸ ਦਾ ਇਲਾਜ ਕਰੋ, ਕੋਈ ਦਵਾਈ ਦਾਰੂ ਜਾਂ ਕੋਈ ਜੜੀ ਬੂਟੀ, ਕੋਈ ਚੀਜ਼ ਜੋ ਵੀ ਤੁਸੀਂ ਦਿੰਦੇ ਜੇ ਦਿਓ। ਪਰ ਬਾਬਾ ਜੀ ਅੱਗੋਂ ਹੱਸ ਕੇ ਕਹਿਣ ਲੱਗੇ, ਮਾਤਾ, ਅਸੀਂ ਤਾਂ ਅਜੇ ਕੁਛ ਨਹੀਂ ਕਰ ਸਕਦੇ, ਇੱਕ ਹਫ਼ਤੇ ਨੂੰ ਇਹਦਾ ਇਲਾਜ ਕਰਾਂਗੇ, ਹਫ਼ਤੇ ਬਾਅਦ ਫੇਰ ਆਇਓ। ਜਦੋਂ ਅਗਲਾ ਹਫ਼ਤਾ ਆਉਂਦਾ ਹੈ ਤੇ ਮਾਤਾ ਫੇਰ ਚਾਈਂ ਚਾਈਂ ਆਪਣੇ ਪੁੱਤਰ ਨੂੰ ਲੈ ਕੇ ਬਾਬਾ ਜੀ ਦੇ ਕੋਲ ਜਾਂਦੀ ਹੈ ਤੇ ਫੇਰ ਜਾ ਕੇ ਬੇਨਤੀ ਕਰਦੀ ਹੈ ਹੱਥ ਜੋੜ ਕੇ, ਬਾਬਾ ਜੀ, ਮੇਰੇ ਪੁੱਤਰ ਦਾ ਇਲਾਜ ਕਰੋ, ਤੁਸੀਂ ਕਹਿੰਦੇ ਸੀ ਵੀ ਫੇਰ ਆਇਓ। ਬਾਬਾ ਜੀ ਹੱਸ ਕੇ ਕਹਿਣ ਲੱਗੇ, ਹਾਂ ਮਾਤਾ, ਅੱਜ ਇਲਾਜ ਕਰਦੇ ਹਾਂ। ਉਹ ਕਹਿਣ ਲੱਗਾ ਵੀ ਬੇਟਾ, ਉਹਦੇ ਸਿਰ ਤੇ ਹੱਥ ਧਰ ਕੇ ਵੀ ਅੱਜ ਤੋਂ ਪਿੱਛੇ ਗੁੜ ਨਾ ਖਾਵੀਂ, ਇਹ ਮੈਂ ਤੈਨੂੰ ਮੱਤ ਦਿੰਦਾ ਹਾਂ। ਤੇ ਮਾਂ ਉਹਦੀ ਕਹਿਣ ਲੱਗੀ, ਬਾਬਾ ਜੀ, ਜੇ ਇਹੋ ਗੱਲ ਕਹਿਣੀ ਸੀ ਤਾਂ ਜਿੱਦਣ ਅਸੀਂ ਅੱਗੇ ਆਏ ਸੀ ਉੱਦਣ ਹੀ ਕਹਿ ਦਿੰਦੇ। ਤਾਂ ਬਾਬਾ ਜੀ ਕਹਿਣ ਲੱਗੇ, ਮਾਤਾ, ਇਹ ਆਦਤ ਤਾਂ ਮੈਨੂੰ ਪਹਿਲਾਂ ਆਪ ਨੂੰ ਸੀ ਗੁੜ ਖਾਣ ਦੀ। ਪਹਿਲਾਂ ਹਫ਼ਤਾ ਮੈਂ ਆਪਦੀ ਆਦਤ ਛੱਡੀ ਹੈ, ਗੁੜ ਛੱਡਿਆ ਹੈ ਤੇ ਫਿਰ ਹੀ ਮੈਂ ਕਿਸੇ ਨੂੰ ਮੱਤ ਦਿੱਤੀ ਹੈ ਵੀ ਤੂੰ ਨਾ ਖਾਈਂ, ਇਹ ਹਾਨੀਕਾਰਕ ਹੈ। ਤੇ ਜਦੋਂ ਵੀ ਆਪਾਂ ਨੂੰ ਕਿਸੇ ਨੂੰ ਮੱਤ ਦੇਣੀ ਹੁੰਦੀ ਹੈ, ਆਪਾਂ ਕਿਸੇ ਨੂੰ ਬਹੁਤ ਜ਼ਿਆਦਾ ਮੱਤਾਂ ਦਿੰਦੇ ਹਾਂ, ਉਦੋਂ ਪਹਿਲਾਂ ਇਹ ਸੋਚ ਲੈਣਾ ਚਾਹੀਦਾ ਹੈ ਵੀ ਮੇਰੇ ਵਿੱਚ ਇਹ ਔਗਣ ਹੈ। ਪਹਿਲਾਂ ਆਪਦਾ ਔਗਣ ਛੱਡੋ ਤੇ ਫਿਰ ਕਿਸੇ ਨੂੰ ਮੱਤ ਦਿਓ। ਜੇ ਆਪਣੇ ਵਿੱਚ ਆਪਦੇ ਹੀ ਔਗਣ ਹਨ ਤੇ ਆਪਾਂ ਕਿਸੇ ਨੂੰ ਕਿਵੇਂ ਵਿਚਾਰ ਕਰ ਸਕਦੇ ਹਾਂ ਤੇ ਕਿਸੇ ਨੂੰ ਕਿਵੇਂ ਮੱਤ ਦੇ ਸਕਦੇ ਹਾਂ? ਤੇ ਇਹ ਆਪਾਂ ਨੂੰ ਸੋਚ ਲੈਣਾ ਚਾਹੀਦਾ ਹੈ। ਪਹਿਲਾਂ ਆਪਦੇ ਸੁਧਾਰ ਕਰਕੇ ਫਿਰ ਕਿਸੇ ਦਾ ਸੁਧਾਰ ਕਰਨਾ ਚਾਹੀਦਾ ਹੈ। ਤੇ ਹੁਣ ਲਓ, ਅੱਜ ਆਪਾਂ ਨਵੀਂ ਸਟੋਰੀ 2025 ਦੀ ਸ਼ੁਰੂ ਕਰਦੇ ਹਾਂ ਤੇ ਨਵਾਂ ਹੀ ਪੰਜਾਬੀ ਲੋਕ ਗੀਤ ਤੁਹਾਨੂੰ ਸੁਣਾਉਣੇ ਹਾਂ, ਕਿਉਂਕਿ ਇਹ ਲੋਕ ਗੀਤ ਤਾਂ ਬਹੁਤ ਚੱਲਦਾ ਹੈ ਪਹਿਲਾਂ ਹੀ, ਪਰ ਮੈਨੂੰ ਫਰਮਾਇਸ਼ ਆਈ ਹੈ ਵੀ ਇਹ ਜ਼ਰੂਰ ਲੋਕ ਗੀਤ ਸੁਣਾਇਓ।
ਤੇ ਮੈਂ ਆਸਟ੍ਰੇਲੀਆ ਆਈ ਹਾਂ ਤੇ ਮੇਰੀਆਂ ਭੈਣਾਂ ਜਿਹੜੀਆਂ ਮੇਰੀਆਂ ਸਹੇਲੀਆਂ, ਉਹ ਮੈਨੂੰ ਕਹਿੰਦੀਆਂ ਹਨ ਤੇ ਮੈਂ ਅੱਜ ਇੱਕ ਪੰਜਾਬੀ ਲੋਕ ਗੀਤ ਸੁਣਾ ਰਹੀ ਹਾਂ ਤੇ ਸੁਣੋ। ਢਲ ਪਰਛਾਵੇਂ ਮੁੰਡਾ ਨਿੰਬੂਆਂ ਨੀ ਚੀਰਦਾ, ਇੱਕੋ ਫਾੜੀ ਵੇ ਸੁਣ ਲਾਲ ਵੇ, ਇੱਕੋ ਫਾੜੀ ਦੇ ਦੇ ਸਾਨੂੰ ਨਿੰਬੂਏ ਦੀ। ਢਲ ਪਰਛਾਵੇਂ ਮੁੰਡਾ ਨਿੰਬੂਆਂ ਨੀ ਚੀਰਦਾ, ਇੱਕੋ ਫਾੜੀ ਵੇ ਸੁਣ ਲਾਲ ਵੇ, ਇੱਕੋ ਫਾੜੀ ਦੇ ਦੇ ਸਾਨੂੰ ਨਿੰਬੂਏ ਦੀ। ਨਿੰਬੂਏ ਦੇ ਵੱਟੇ ਤੈਨੂੰ ਕਾਂਟੇ ਨੀ ਕੜਵਾ ਦਿਆਂ, ਤੂੰ ਕੀ ਕਰਨੀ? ਨੀ ਸੁਣ ਗੋਰੀਏ, ਤੂੰ ਕੀ ਕਰਨੀ? ਨੀ ਸੁਣ ਗੋਰੀਏ, ਤੂੰ ਕੀ ਕਰਨੀ ਖੱਟੀ ਫਾੜੀ ਨਿੰਬੂਏ ਦੀ? ਵੇ ਕਾਂਟੇ ਮਾਂ ਨੂੰ ਕੜਵਾ ਦੇ, ਵੇ ਮਾਂ ਪਿਓ ਜਾਈ ਨੂੰ ਕੜਵਾ ਦੇ, ਵੱਡੀ ਭਰਜਾਈ ਨੂੰ ਕੜਵਾ ਦੇ, ਵੇ ਮੇਰਿਆ ਦੁਸ਼ਮਣਾ, ਹੋ ਪੱਖੀ ਦੀ ਡੰਡੀ ਮਾਰੀ ਸੀ। ਮੈਂ ਤਾਂ ਹਾਸੇ ਨਾਲ ਮਾਰੀ ਨੀ, ਬੜੇ ਦਲਾਸੇ ਨਾਲ ਮਾਰੀ ਨੀ, ਮੇਰੀਏ ਚਾਨਣੀਏ, ਹੋ ਦਿਲਾਂ ਦੀ ਸਾਂਝਣੀਏ ਹੀਰੇ। ਹਾਸਾ ਮਾਂ ਨਾਲ ਕਰੀਏ ਵੇ, ਮਾਂ ਪਿਓ ਜਾਈ ਨਾਲ ਕਰੀਏ, ਵੱਡੀ ਭਰਜਾਈ ਨਾਲ ਕਰੀਏ ਵੇ ਮੇਰਿਆ ਦੁਸ਼ਮਣਾ, ਹੋ ਪੱਖੀ ਦੀ ਡੰਡੀ ਮਾਰੀ ਸੀ। ਢਲ ਪਰਛਾਵੇਂ ਮੁੰਡਾ ਨਿੰਬੂਆਂ ਨੀ ਚੀਰਦਾ, ਇੱਕੋ ਫਾੜੀ ਵੇ ਸੁਣ ਲਾਲ ਵੇ, ਇੱਕੋ ਫਾੜੀ ਦੇ ਦੇ ਸਾਨੂੰ ਨਿੰਬੂਏ ਦੀ। ਨਿੰਬੂਏ ਦੇ ਵੱਟੇ ਤੈਨੂੰ ਹਾਰ ਨੀ ਕੜਵਾ ਦਿਆਂ, ਤੂੰ ਕੀ ਕਰਨੀ? ਨੀ ਸੁਣ ਗੋਰੀਏ, ਤੂੰ ਕੀ ਕਰਨੀ ਖੱਟੀ ਫਾੜੀ ਨਿੰਬੂਏ ਦੀ? ਹਾਰ ਮਾਂ ਨੂੰ ਕੜਵਾ ਦੇ, ਮਾਂ ਪਿਓ ਜਾਈ ਨੂੰ ਕੜਵਾ ਦੇ, ਵੱਡੀ ਭਰਜਾਈ ਨੂੰ ਕੜਵਾ ਦੇ, ਵੇ ਮੇਰਿਆ ਦੁਸ਼ਮਣਾ, ਹੋ ਪੱਖੇ ਦੀ ਡੰਡੀ ਮਾਰੀ ਸੀ। ਮੈਂ ਤਾਂ ਹਾਸੇ ਨਾਲ ਮਾਰੀ ਨੀ, ਬੜੇ ਦਲਾਸੇ ਨਾਲ ਮਾਰੀ ਨੀ, ਮੇਰੀਏ ਚਾਨਣੀਏ, ਹੋ ਦਿਲਾਂ ਦੀ ਸਾਂਝਣੀਏ ਹੀਰੇ। ਲਓ ਜੀ, ਇਸੇ ਤਰ੍ਹਾਂ ਜਿੰਨੇ ਮਰਜ਼ੀ ਟੱਪੇ ਗਿਣੀ ਜਾਓ, ਸੋਨਾ ਗਹਿਣਾ ਜੋ ਗਿਣਨਾ ਤੇ, ਪਰ ਇਹ ਚੀਜ਼ ਨਕਲੀ ਹੈ, ਅਸਲੀ ਨਹੀਂ। ਐਵੇਂ ਨਾ ਕਿਤੇ ਭਲਾ ਕਹਿ ਦਿਓ ਵੀ ਮਾਤਾ ਨੇ ਤਾਂ ਸੋਨਾ ਵਾਹਵਾ ਰੱਖਿਆ ਹੈ। ਕੋਈ ਸੋਨਾ ਸੂਨਾ ਨਹੀਂ ਗਾ, ਨਕਲੀ ਆ। ਤੇ ਆਹ ਹੈ ਨਿੰਬੂ। ਤੇ ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ। ਇਹ ਤਾਂ ਆਪਣੀ ਸ਼ੁਰੂਆਤ ਹੈ ਨਵੇਂ 2025 ਦੀ। ਤੇ ਤੁਸੀਂ ਵੀ ਖੁਸ਼ ਤੇ ਮੈਂ ਵੀ ਖੁਸ਼, ਖੁਸ਼ ਰਹੋ, ਖੁਸ਼ਹਾਲ ਰਹੋ। ਮੇਰੇ ਯੂਟਿਊਬ ਚੈਨਲ ਨੂੰ ਜੋ ਵੀ ਮੇਰੇ ਵੀਰ ਭੈਣਾਂ ਪਿਆਰ ਕਰਦੇ ਹਨ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਸਪੋਰਟ ਕਰਨੀ ਤੇ ਮੇਰੀ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤੇ ਕਮੈਂਟ ਕਰੋ, ਦੱਸੋ ਵੀ ਜੇ ਕੋਈ ਗਲਤੀ ਹੈ ਤਾਂ ਗਲਤੀ ਸੁਧਾਰਨ ਦਾ ਵੀ ਤਾਂ ਮੌਕਾ ਬਣਦਾ ਹੈ। ਤੇ ਨਾਲੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਖੁਸ਼ ਰਹੋ, ਖੁਸ਼ਹਾਲ ਰਹੋ। ਮੈਨੂੰ ਦਿਓ ਆਗਿਆ। ਧੰਨਵਾਦ ਜੀ ਮੇਰੀ ਵੀਡੀਓ ਵੇਖਣ ਤੇ।